ਮਾਂਜੋਗ ਐਸਐਸਪੀ ਸਾਹਿਬ ਮੈਂ ਕੁਲਦੀਪ ਸਿੰਘ ਤੇ ਹੁਣ ਤੋਂ ਪਹਿਲਾਂ ਮੇਰਾ ਨੰਬਰ ਸੀਗਾ 848 ਤੇ ਤੁਹਾਡੇ ਜ਼ਿਲ੍ਹੇ ਫਿਰੋਜ਼ਪੁਰ ਦਾ ਮੈਂ ਸੀਗਾ ਸੀਨੀਅਰ ਕਾਂਸਟੇਬਲ ਤੇ 15 20 ਮਿੰਟ ਪਹਿਲਾਂ ਜੀ ਮੈਂ ਆਪਣੀ ਨੌਕਰੀ ਤੋਂ ਤਿਆਗ ਪੱਤਰ ਦਿੱਤਾ ਹੈ ਤੁਹਾਡੇ ਡਿਸਟ੍ਰਿਕਟ ਦੇ ਓਐਸਆਈ ਸਾਹਿਬ ਅਤੇ ਦੋ ਤਿੰਨ ਬੰਦੇ ਨਾਇਬ ਓਸੀ ਹੈ ਜਿਨ੍ਹਾਂ ਦੇ ਵਿੱਚ ਇੱਕ ਹੈਗਾ ਜੀ ਗਰਵੀਰ ਤੇ ਉਸ ਤੋਂ ਇਲਾਵਾ ਹੈਗੇ ਜੀ ਪੁਲਿਸ ਲੈਨ ਦੇ ਮੁੱਖ ਮੰੰਚੀ ਲਵਦੀਪ ਸਿੰਘ ਅਤੇ ਉਹਨਾਂ ਦੇ ਸਹਿਕ ਮੰੰਚੀ ਜਸਵੀਰ ਤੇ ਇੱਕ ਹੋਰ ਸਹਿਕ ਮੰੰਚੀ ਹੈ ਜੀ ਇਸ ਸਾਰੇ ਬੰਦਿਆਂ ਦੀ ਵਜ੍ਹਾ ਕਰਕੇ ਮੈਂ ਇਸ ਜ਼ਿਲ੍ਹੇ ਦੇ ਵਿੱਚੋਂ ਤਿਆਗ ਪੱਤਰ ਆਪਣੀ ਨੌਕਰੀ ਤੋਂ ਮੈਂ ਦੇ ਕੇ ਜਾ ਰਿਹਾ ਮੈਂ ਤੁਹਾਨੂੰ ਮਿਲਣ ਆਇਆ ਸੀਗਾ ਤੇ ਮੈਂ ਇਹ ਚਾਹੁੰਦਾ ਸੀਗਾ ਵੀ ਮੈਂ ਨੌਕਰੀ ਛੱਡ ਕੇ ਜਾਵਾਂ ਜਦੋਂ ਬੰਦਾ ਨੌਕਰੀ ਜੁਆਇਨ ਕਰਦਾ ਹੈ ਉਦੋਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਪੇਸ਼ ਹੋ ਕੇ ਉਹਨਾਂ ਦੇ ਹੁਕਮ ਦੇ ਨਾਲ ਨੌਕਰੀ ਜੁਆਇਨ ਕਰਦਾ ਹੈ ਤੇ ਮੈਂ ਇਹੀ ਚਾਹੁੰਦਾ ਸੀਗਾ ਵੀ ਮੈਂ ਨੌਕਰੀ ਆ ਛੱਡ ਕੇ ਜਾ ਰਹਾਂ ਤੇ ਮੈਂ ਤੁਹਾਡੇ ਪੇਸ਼ ਹੋ ਕੇ ਨੌਕਰੀ ਛੱਡ ਕੇ ਜਾਵਾਂ ਤੇ ਪਰ ਮੈਨੂੰ ਤੁਹਾਡੇ ਸੰਤਰੀ ਸਾਹਿਬ ਨੇ ਬਹੁਤ ਹੀ ਭਲਾ ਬੁਰਾ ਕਿਹਾ ਅਗੇ ਤੂੰ ਪਾਗਲ ਐ ਤੂੰ ਜੇ ਐ ਤੂੰ ਮੋਹ ਐ ਤੇ ਮੈਨੂੰ ਗੇਟ ਤੋਂ ਅੰਦਰ ਨਹੀਂ ਵੜਨ ਦਿੱਤਾ ਮੈਂ ਇਹਨਾਂ ਨੂੰ ਗਿਆ ਸੀ ਨੰਬਰ ਦੇ ਦੋ ਪਰ ਉਹਨਾਂ ਨੇ ਨਾਂ ਮੈਨੂੰ ਨੰਬਰ ਦਿੱਤਾ ਨਾ ਮੇਰੀ ਗੱਲ ਕਰਾਈ ਪਲੀਜ਼ ਮੈਂ ਨੌਕਰੀ ਛੱਡ ਕੇ ਜਾ ਰਿਹਾ ਐ ਇਹਨਾਂ ਬੰਦਿਆਂ ਦੀ ਵਜ੍ਹਾ ਕਰਕੇ ਇਹ ਬੰਦੇ ਬਹੁਤ ਹੀ ਜ਼ਿਆਦਾ ਕਰਪਟ ਐ ਇਹਨਾਂ ਦੇ ਵਿੱਚ ਇੱਕ ਪਹਿਲਾਂ ਇੱਕ ਸਾਬਕਾ ওসি ਰਹਿ ਚੁੱਕਿਆ ਰਕੇਸ਼ ਕੁਮਾਰ ਹਾਂਡਾ ਜਿਹੜਾ ਕਿ 2022 ਦੇ ਵਿੱਚ ਮੇਰੀ ਮਾਤਾ ਨੂੰ ਲਾਟਰੀ ਨਿਕਲੀ ਸੀ ਤੇ ਮੈਂ ਉਹ ਪੈਸੇ ਮੇਰੀ ਮਾਤਾ ਅਨਪੜ ਹੋਣ ਕਰਕੇ ਮੈਂ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਾਏ ਸੀ ਤੇ ਮੇਰੇ ਕੋਲੋਂ 10 ਲੱਖ ਰੁਪਏ ਮੰਗਦਾ ਸੀ ਤੇ ਮੈਂ ਉਹਨਾਂ ਨੂੰ ਦੇਣ ਤੋਂ ਮਨਾਂ ਕਰ ਦਿੱਤਾ ਸੀ ਇਹ ਬੰਦੇ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਕਿਸੇ ਤਰੀਕੇ ਨਾਲ ਮੈਂ CIA ਪਹੁੰਚ ਗਿਆ ਜੀ CIA ਪਹੁੰਚਣ ਤੋਂ ਬਾਅਦ ਮੈਨੂੰ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਬਹੁਤ ਤੰਗ ਕੀਤਾ ਮੇਰੇ ਕੋਲ ਥੋੜੀ ਜਿਹੀ ਮਿਸਟੇਕ ਹੋ ਗਈ ਸੀ ਉਹਨਾਂ ਨੇ ਕਹਿਣ ਤੇ ਇਹ ਹਾਲਾਂਕਿ ਗੱਡੀ ਵੱਜੀ ਸੀਗੀ ਤੂੰ ਬੰਦਿਆਂ ਦੇ ਗੱਡੀ ਚੜਾ ਦੇ ਤੂੰ ਮਾਰ ਦੇ ਠੋਕ ਦੇ ਪਰ ਮੈਂ ਸਮਝਦਾਰੀ ਵਰਤੀ ਜੀ ਉਹ ਬੰਦੇ ਤੇ ਮੈਂ ਗੱਡੀ ਨਹੀਂ ਚੜਾਈ ਤੇ ਨਾ ਮੈਂ ਮਾਰੇ ਤੇ ਉਹਨਾਂ ਦੀ ਗੱਡੀ ਕੰਧ 'ਚ ਵੱਜ ਗਈ ਸੀ ਤੇ ਉਹਨਾਂ ਨੇ ਮੈਨੂੰ ਬਹੁਤ ਮਾੜਾ ਬੋਲਿਆ ਸੀ ਮੈਂ ਉਹ ਦਰ ਗੁਜ਼ਰ ਕੀਤਾ ਤੇ ਇਹ ਸਾਰਾ ਕੰਮ ਹੁੰਦੇ ਹੁੰਦੇ ਇੱਕ ਨਾ ਕੇਸ ਆ ਗਿਆ ਸੀਗਾ ਤਰਨ ਤਰਨ ਤੋਂ ਤੇ ਜਿਹੜੀ ਗਰਮੀ ਸਿੰਘ ਨੇ ਹੋਰਾਂ ਨੂੰ ਫੜੀ ਸੀ ਹੋਰ ਹੋਰਾਂ ਦੇ ਵਿੱਚ ਜਿਹੜੇ 3-4 ਬੰਦੇ ਆ ਉਹ ਮੁਹਾਲੀ ਤੋਂ ਇੱਕ ਡਾਕਟਰ ਜਿਹਾ ਤੇ ਉਹ ਰਹਿਣ ਵਾਲਾ ਤਰਨਤਾਰਨਾ ਸੀਗਾ ਪਰ ਉਹ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਮੁਹਾਲੀ ਤੋਂ ਚੰਡੀਗੜ੍ਹ ਤੋਂ ਫੜਿਆ ਸੀਗਾ ਪਰ ਉਹ ਜਿਹੜੀ ਅਰੇਸਟ ਐ ਉਹ ਆਈਓ ਵੱਲੋਂ ਪਾਈ ਸੀ ਉੱਥੇ ਮਿਲਿਆ ਸੀਗਾ ਰੁਪਈਆ ਲਗਭਗ 19 ਲੱਖ ਤੇ ਉਹ ਠੱਗੀ ਮਾਰ ਗਿਆ ਜੀ 12 ਲੱਖ ਤੇ 93 ਹਜ਼ਾਰ ਰੁਪਈਆ ਸ਼ਾਇਦ ਹੋਰ ਕਵਰੀ ਹੈ ਜਿਹੜੀ ਉਹਨਾਂ ਨੇ ਦਿਖਾਉ ਕੀਤੀ ਸੀ ਇਹ ਸੀਆਈਏ ਦੇ ਬੰਦੇ ਹੈਗੇ ਜਿਹੜੇ 5-7 ਜਿਹੜੇ ਬਹੁਤ ਜ਼ਿਆਦਾ ਕਰਪਟ ਆ ਉਹ ਕਰਪਟ ਹੋਣ ਦੇ ਨਾਤੇ ਉਹਨਾਂ ਦੀ ਇੰਸਪੈਕਟਰ ਸਾਹਿਬ ਨਾਲ ਬਹੁਤ ਬਣਦੀ ਸੀ ਤੇ ਮੇਰੇ ਇਮਾਨਦਾਰਤ ਹੋਣ ਦੇ ਨਾਤੇ ਮੇਰੇ ਨਾਲ ਉਹ ਇੱਟ ਕੁੱਤੇ ਦਾ ਵੈਰ ਰੱਖਦੇ ਸੀਗੇ ਇਹਨਾਂ ਦੇ ਵਿੱਚ ਹੈਗਾ ਜੀ ਦਾਰਾ 508 ਇੱਕ ਹੈਗਾ ਜੀ ਮੰਗਤ 1234 ਤੇ ਇਹਦੇ ਨਾਲ ਨਾਲ ਕਾਫੀ ਕੁਝ ਰੋਲ ਹੈਗਾ Munchi ਦਾ ਤੇ Munchi ਤੋਂ ਮੈਂ 10000 ਰੁਪਿਆ ਇਹਨਾਂ ਨੂੰ ਵੈਸੇ ਤਾਂ 30000 ਦਿੱਤਾ ਸੀਗਾ ਚਲੋ 20 ਕੱਟਕੁੱਟ ਕੇ ਮੇਰਾ 10000 ਰੁਪਿਆ ਬਚਦਾ ਉਹ ਮੈਨੂੰ ਅਜੇ ਤੱਕ ਨਹੀਂ ਦਿੱਤਾ ਕ ਤੇ ਮੈਂ ਆ ਗਿਆ ਜੀ ਪੁਲਸ ਰੈਨ ਤੇ ਪੁਲਸ ਰੈਨ ਮਾਨਯੋਗ ਜਿਹੜੇ ਇਨਸਪੈਕਟਰ ਸਾਹਿਬ ਹੈ ਸਾਡੇ ਹਰਪ੍ਰੀਤ ਸਿੰਘ ਉਹਨਾਂ ਨੇ OC ਬ੍ਰਾਂਚ ਤੇ ਪੁਲਸ ਰੈਨ ਨੂੰ ਕੁੰਚੀ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਪੂਰਾ ਭਜਾਉਣਾ ਹੈ ਤੰਗ ਕਰਨਾ ਜਿੱਦਾਂ ਮਹਿਕਮਾ ਤਾਂ ਕਹਿੰਦਾ ਹੁੰਦਾ ਜੀ ਤੇ ਮੈਂ ਬਹੁਤ ਹੀ ਜਿਹੜੇ 3 3.5 ਦਿਨ ਮਹੀਨਾ ਕਸ਼ਟ ਸਹਿਿਆ ਨਾ ਪੂਜਾ ਮੈਨੂੰ ਪਤਾ ਹੈ ਜਾਂ ਮੇਰੇ ਭਾਈ ਗਰੂ ਨੂੰ ਪਤਾ ਜੀ ਤੇ ਅੱਜ ਉਹ ਕਸ਼ਟਾਂ ਦਾ ਅੰਤ ਹੋ ਗਿਆ ਜੀ ਤੇ ਮੈਂ ਉਹ ਕਸ਼ਟਾਂ ਤੋਂ ਯਾਦ ਹੋ ਗਿਆ ਜਾ ਰਿਹਾ ਮੈਂ ਗਰਮੀਤ ਨੂੰ ਵੀ ਰਿਕਵੈਸਟ ਕੀਤੀ ਸੀ ਓਸੀ ਸਾਹਿਬ ਨੂੰ ਵੀ ਕੀਤੀ ਸੀ ਤੇ 2 ਦਿਨ ਪਹਿਲਾਂ ਮੈਂ ਮੁੰਚੀ ਪੁਲਿਸ ਨਾਲ ਨੂੰ ਵੀ ਕੀਤੀ ਸੀ ਪਰ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਹੁਣ ਮੈਨੂੰ ਸਹਿਤ ਤੁਹਾਨੂੰ ਹੱਸਦਾ ਹੋਇਆ ਚਿਹਰਾ ਨਜ਼ਰ ਆਉਣਾ ਪਰ ਜਿੰਨਾ ਮੈਂ ਪਰੇਸ਼ਾਨ ਆ ਨਾ ਜੀ ਜਾਂ ਮੈਂ ਜਾਣਦਾ ਜਾਂ ਮੇਰਾ ਵਾਧ ਗੁਰੂ ਜਾਣਦਾ ਥੈਂਕ ਯੂ